ਜਿਹੜੀ ਥਾਰ ਆ। ਹਾਂਜੀ, ਫਿਰ ਆਪਾਂ ਦਿਖਾਉਂਦੇ ਹਾਂ ਅੱਜ ਮੇਲਾ ਇਸ ਜਗ੍ਹਾ ਦਾ। ਮੇਲੇ ਤੇ ਲੱਗੀਆਂ ਹੋਈਆਂ ਨੇ ਅਨੇਕਾਂ ਤਰ੍ਹਾਂ ਦੀਆਂ ਦੁਕਾਨਾਂ। ਤੇ ਆਹ ਦੇਖੋ ਜੀ ਤੁਸੀਂ, ਚੰਡੋਲ ਵੀ ਲੱਗਿਆ ਹੋਇਆ ਇਸ ਸਥਾਨ ਤੇ। ਚੰਡੋਲ, ਕਾਫੀ ਵੱਡਾ ਚੰਡੋਲ ਲੱਗਿਆ ਹੋਇਆ ਏ। ਬੱਚੇ ਇਸ ਦੇ ਵਿੱਚ ਝੂਟੇ ਲੈਂਦੇ ਨੇ, ਝੂਟੇ ਲੈ ਰਹੇ ਨੇ ਬੱਚੇ ਇਸ ਦੇ ਵਿੱਚ, ਬੜੀ ਖੁਸ਼ੀ ਮਹਿਸੂਸ ਕਰਦੇ ਨੇ ਇਸ ਸਥਾਨ ਤੇ ਆ ਕੇ। ਆਹ ਦੇਖੋ ਜੀ। ਹਾਂਜੀ, ਆਹ ਦੇਖ ਸਕਦੇ ਹੋ ਤੁਸੀਂ, ਤੇ ਛੋਟੇ ਕੀ ਵੱਡੇ ਸਾਰੇ ਆਨੰਦ ਮਾਣ ਰਹੇ ਨੇ ਮੇਲੇ ਦਾ। ਹਾਂ ਵੀਰ, ਹੋਰ ਕੀ ਹਾਲ ਨੇ ਵੀਰ?
ਵਧੀਆ ਜੀ, ਵਧੀਆ।
ਕਿਹੜੇ ਪਿੰਡ ਤੋਂ ਜੀ?
ਪਿੰਡ ਨੌਲਖਾ।
ਅੱਛਾ, ਨੌਲਖੇ ਤੋਂ। ਕੀ ਨਾਮ ਹੈ ਤੁਹਾਡਾ?
ਕੁਲਵਿੰਦਰ ਸਿੰਘ।
ਹਾਂਜੀ?
ਕੁਲਵਿੰਦਰ ਸਿੰਘ।
ਕੁਲਵਿੰਦਰ ਸਿੰਘ ਜੀ ਪਹੁੰਚੇ ਹੋਏ ਨੇ, ਆਨੰਦ ਮਾਣੋ ਮੇਲੇ ਦਾ ਜੀ। ਕਰ ਲਏ ਬਾਬਾ ਜੀ ਦੇ ਦਰਸ਼ਨ?
ਹਾਂਜੀ ਹਾਂ, ਵਧੀਆ ਦਰਸ਼ਨ ਹੋਏ।
ਅੱਛਾ, ਠੀਕ ਹੈ ਜੀ। ਤੇ ਇਹ ਬੇਟਾ ਤੁਹਾਡਾ?
ਹਾਂਜੀ ਹਾਂ।
ਅੱਛਾ, ਬਾਈ ਦਾ ਬੇਟਾ ਵੀ ਆ ਨਾਲ, ਤੇ ਇੰਜੋਏ ਕਰ ਰਹੇ ਨੇ ਇਸ ਜਗ੍ਹਾ ਤੇ ਨਾ, ਲੱਗੇ ਹੋਏ ਨੇ। ਦੇਖੋ ਜੀ, ਮਿੱਕੀ ਮਾਊਸ ਆ, ਮਿੱਕੀ ਮਾਊਸ ਦੇ ਵਿੱਚ ਝੂਟੇ ਲੈ ਰਹੇ ਨੇ ਬੱਚੇ ਚੜ੍ਹ ਚੜ੍ਹ ਕੇ, ਛੋਟੇ ਛੋਟੇ। ਬੜੇ ਪਿਆਰੇ ਲੱਗਦੇ ਨੇ ਬੱਚੇ ਜਿਹੜੇ ਆਹ ਛੋਟੇ ਛੋਟੇ ਬੱਚੇ ਨੇ ਇਹ। ਤੇ ਆਪਾਂ ਅੱਗੇ ਵੀ ਦਿਖਾਉਂਦੇ ਹਾਂ ਤੁਹਾਨੂੰ, ਆਜੋ ਫਿਰ। ਆਹ ਦੇਖੋ ਜੀ, ਜਿਸ ਵਿੱਚ ਤੁਹਾਡਾ ਛੱਲਾ ਗਿਰ ਗਿਆ ਨਾ, ਇਹ ਤੁਹਾਡੇ ਪੈਸੇ ਹੋ ਜਾਣਗੇ। ਇਹ ਕਿਸ਼ਤੀ ਵਾਲੀ, ਹਾਂਜੀ, ਆਹ ਦੇਖ ਸਕਦੇ ਹੋ ਕਿਸ਼ਤੀ ਇੱਥੇ, ਕਾਫੀ ਵੱਡੀ ਕਿਸ਼ਤੀ ਆ ਇਹ। ਹਾਂਜੀ, ਆਹ ਦੇਖੋ ਜੀ, ਕਿਸ਼ਤੀ ਲੱਗੀ ਹੋਈ ਆ, ਕਿਸ਼ਤੀ ਦੇ ਵਿੱਚ ਬੈਠੇ ਨੇ, ਆਨੰਦ ਮਾਣ ਰਹੇ ਨੇ ਬੱਚੇ। ਛੋਟੇ ਕੀ ਵੱਡੇ ਸਾਰੇ ਨਜ਼ਾਰੇ ਵੱਢ ਰਹੇ ਨੇ ਇਸ ਵਿੱਚ ਬੈਠ ਕੇ। ਹਾਂਜੀ, ਆਹ ਦੇਖੋ ਜੀ ਮੇਰਾ ਰੰਗਲਾ ਪੰਜਾਬ, ਕਹਿੰਦਾ ਰੰਗਲਾ ਪੰਜਾਬ ਸਾਡੇ ਸੋਨੇ ਦੀ ਚਿੜੀ ਹੈ। ਇਸ ਪਰ ਲਿਖਿਆ ਹੋਇਆ, ਦੇਖੋ ਜੀ, ਆਪਾਂ ਪੜ੍ਹ ਕੇ ਸੁਣਾ ਰਹੇ ਤੁਹਾਨੂੰ, ਰੰਗਲਾ ਪੰਜਾਬ। ਇਹ ਕਿਸ਼ਤੀ ਆ ਤੇ ਇੱਥੇ ਆਹ ਲੱਗੇ ਹੋਏ ਨੇ ਠੰਡੇ ਵਗੈਰਾ। ਹਾਂਜੀ। ਬਹੁਤ ਹੀ ਵਧੀਆ ਡੈਕੋਰੇਸ਼ਨ ਕੀਤੀ ਹੋਈ ਆ ਬਾਈ ਨੇ। ਤੇ ਭੈਣੀ ਸਾਹਿਬ ਵਾਲਿਆਂ ਦੀ ਕੁਲਫੀ ਹੁੰਦੀ ਹੈ ਇਹਨਾਂ ਕੋਲ ਜੀ, ਖੋਏ ਵਾਲੀ ਕੁਲਫੀ ਭੈਣੀ ਸਾਹਿਬ ਵਾਲਿਆਂ ਦੀ, ਸ੍ਰੀ ਭੈਣੀ ਸਾਹਿਬ ਵਾਲਿਆਂ ਦੀ ਸਪੈਸ਼ਲ ਕੁਲਫੀ। ਹਾਂਜੀ, ਫਿਰ ਆਪਾਂ ਅੱਗੇ ਚੱਲਦੇ ਹਾਂ।
ਆਪਾਂ ਤੁਹਾਨੂੰ ਦੁਕਾਨਾਂ ਦਿਖਾ ਰਹੇ ਹਾਂ ਇਸ ਸਮੇਂ ਮੇਲੇ ਦੇ ਵਿੱਚ ਜਿਹੜੀਆਂ ਲੱਗੀਆਂ ਹੋਈਆਂ ਨੇ ਦੁਕਾਨਾਂ ਇੱਥੇ। ਆਹ ਦੇਖੋ ਜੀ, ਬੱਚੇ ਇਸ ਦੇ ਵਿੱਚ ਵੀ ਆਨੰਦ ਮਾਣ ਰਹੇ ਨੇ, ਇਹ ਜੰਪਿੰਗ ਕਰਦੇ ਨੇ। ਹਾਂ, ਦੇਖ ਸਕਦੇ ਹੋ ਤੁਸੀਂ, ਇਹ ਜਿਹੜਾ ਬਚਪਨ ਆ ਵੱਖਰਾ ਹੀ ਹੁੰਦਾ। ਬਚਪਨ ਕਹਿੰਦਾ ਰਾਜਾ ਬਚਪਨ ਹੁੰਦਾ ਜਿਹੜਾ, ਇਹ ਮੁੜ ਕੇ ਨਹੀਂ ਆਉਂਦਾ ਵਾਪਸ, ਇੱਕ ਵਾਰੀ ਜਿਹੜਾ ਚਲੇ ਜਾਂਦਾ। ਇਹ ਦੇਖ ਸਕਦੇ ਹੋ ਬਿਜਲੀ ਵਾਲੀ ਟ੍ਰੇਨ ਆ। ਹਾਂਜੀ, ਇਹ ਆ ਬਿਜਲੀ ਵਾਲੀ ਟ੍ਰੇਨ ਆ, ਇਹ ਬੱਚਿਆਂ ਵਾਲੀ ਆ, ਛੋਟੇ ਛੋਟੇ ਬੱਚਿਆਂ ਵਾਲੀ। ਦੇਖੋ ਮਾਤਾ ਜੀ, ਮਾੜੇ ਸਾਈਡ ਤੇ ਨੂੰ ਆਪਾਂ ਦਿਖਾਈਏ। ਆਹ ਦੇਖੋ ਮਾਤਾ ਜੀ, ਇੱਧਰ ਨੂੰ ਖੜ ਜਾਓ ਜੀ ਤਾਂ। ਹਾਂਜੀ, ਐਂ ਕਹਿੰਦੇ ਖਾਲਸਾ ਮੇਰਾ ਰੂਪ ਹੈ ਖਾਲਸਾ, ਛੋਟਾ ਜਿਹਾ ਬੱਚਾ ਜੀ ਇਹ। ਹਾਂਜੀ, ਦੇਖ ਸਕਦੇ ਹੋ ਇਹ ਇੰਜਨ ਹੈ ਟ੍ਰੇਨ ਦਾ, ਇਹ ਬੱਚਿਆਂ ਦੀ ਟ੍ਰੇਨ ਹੈ ਇਹ। ਆ ਵੀਰੇ ਚਲਾਇਓ ਮਾੜੀ ਜੀ ਇਸ ਨੂੰ, ਆ ਚਲਾਇਓ ਜੀ। ਇਹ ਬਾਈ ਜੀ ਚਲਾ ਕੇ ਦਿਖਾਣਗੇ ਟ੍ਰੇਨ ਨੂੰ। ਆ ਚੱਲ ਪਈ ਫਿਰ ਦੇਖੋ। ਕਹਿੰਦੇ ਰੇਲ ਗੱਡੀ ਆਈ, ਰੇਲ ਗੱਡੀ ਆਈ, ਚੁੱਕ ਚੁੱਕ ਕਰਦੇ ਹੀ ਰੇਲ ਗੱਡੀ ਆਈ। ਹਾਂ ਵੀਰੇ, ਕਿਹੜੀ ਜਗ੍ਹਾ ਤੋਂ ਆਏ ਹੋ? ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਮਾਨਸਾ ਤੋਂ ਜੀ, ਮਾਨਸਾ।
ਮਾਨਸਾ ਤੋਂ।
ਹਾਂਜੀ।
ਕੀ ਨਾਮ ਆ ਤੁਹਾਡਾ ਜੀ? ਅਵਤਾਰ ਸਿੰਘ ਜੀ। ਬਾਈ ਜੀ ਮੇਲੇ ਲਾਉਂਦੇ ਨੇ ਇਹ, ਜਿਵੇਂ ਕਿਤੇ ਕੋਈ ਕਬੱਡੀ ਦਾ ਟੂਰਨਾਮੈਂਟ ਹੁੰਦਾ ਏ। ਮਾੜਾ ਆਪਣਾ ਮੋਬਾਈਲ ਨੰਬਰ ਦੱਸ ਦਿਓ ਕਿਤੇ।
98763 ਜੀ, 03325।
98763।
98763 03325।
ਕੀ ਨਾਮ ਦੱਸਿਆ ਤੁਸੀਂ ਆਪਣਾ?
ਅਵਤਾਰ ਸਿੰਘ ਜੀ।
ਅਵਤਾਰ ਸਿੰਘ ਜੀ, ਹਾਂਜੀ, ਸੰਗਰੂਰ ਇਲਾਕੇ ਵਿੱਚੋਂ ਪਹੁੰਚੇ ਨੇ ਇੱਕ।
ਮਾਨਸਾ ਜ਼ਿਲ੍ਹਾ ਜੀ, ਮਾਨਸਾ।
ਮਾਨਸਾ ਜ਼ਿਲ੍ਹਾ ਚੋਂ ਜੀ, ਹਾਂਜੀ, ਮਾਨਸਾ ਜ਼ਿਲ੍ਹੇ ਤੋਂ ਪਹੁੰਚੇ ਹੋਏ ਨੇ ਬਾਈ। ਨਾਮ ਦੱਸ ਦਿਓ।
ਅਵਤਾਰ ਸਿੰਘ ਜੀ।
ਅਵਤਾਰ, ਮਾਨਸੇ ਤੋਂ ਅਵਤਾਰ ਸਿੰਘ ਜੀ, ਪਿੰਡ ਜੀ?
ਹੀਰੋ ਕਲਾਂ ਜੀ।
ਹਾਂਜੀ?
ਹੀਰੋ ਕਲਾਂ, ਹੀਰੋ।
ਹੀਰੋ ਕਲਾਂ। ਮੈਂ ਨਾ ਕਹਿਣਾ ਕੀ ਆ, ਹੀਰੋ ਹਾਂਡੇ ਵਾਲੀ ਏਜੰਸੀ ਵੀ ਇਹਨਾਂ ਦੇ ਨਾਂ ਤੇ ਚੱਲਦੀ ਆ ਤੇ ਹੀਰੋ ਸਾਈਕਲ ਵੀ ਹੈ। ਤੇ ਬਾਈ ਹੋਣੀ ਦੇਖੋ ਮੇਲੇ ਲਾਉਂਦੇ ਨੇ ਇਹ। ਇਹ ਇਹਨਾਂ ਕੋਲ ਟ੍ਰੇਨ ਆ।
ਟ੍ਰੇਨ ਆ, ਮਿੱਕੀ ਮਾਊਸ ਆ, ਕਿਸ਼ਤੀ ਆ।
ਮਿੱਕੀ ਮਾਊਸ ਆ, ਮਾੜੀ ਜਿਹੀ ਦਿਖਾ ਦਈਏ ਇੱਧਰ ਟ੍ਰੇਨ ਆ। ਆਹ ਦੇਖੋ ਜੀ, ਇਹ ਟ੍ਰੇਨ ਆ ਬਾਈ ਉਹਨਾਂ ਕੋਲ। ਇਹ ਜੰਪਿੰਗ ਆ ਇਹ, ਜਿਹੜੇ ਵਿੱਚ ਬੱਚੇ ਉਦਲ ਕੁਛ ਕਰਦੇ ਨੇ। ਤੇ ਮਿੱਕੀ ਮਾਊਸ ਆ ਬਾਈ ਉਹਨਾਂ ਕੋਲ। ਹਾਂ, ਉਹ ਕਿਸ਼ਤੀ ਵੀ ਆ। ਇਹ ਵੀਰ ਉਹਨਾਂ ਕੋਲ ਆ ਜੀ ਇਹ ਸਮਾਨ ਆ। ਤੇ ਬਾਈ ਉਹਨਾਂ ਨੇ ਆਪਣਾ ਮੋਬਾਈਲ ਨੰਬਰ ਦੱਸਤੇ। ਦੇਖ ਸਕਦੇ ਹੋ ਤੁਸੀਂ, ਆਨੰਦ ਮਾਣ ਰਹੇ ਨੇ ਆਪਣਾ। ਹਾਂਜੀ, ਬਾਈ ਦਾ ਆਪਾਂ ਲੈਂਦੇ ਹਾਂ ਕਾਰਡ। ਹਾਂਜੀ, ਹਾਂਜੀ।
ਇਹ ਆਪਣਾ ਕਾਰਡ ਹੈ ਜੀ।
ਆਹ ਦਿਖਾ ਦਿਓ ਜੀ। ਪੁੱਠਾ ਫੜੋ ਜੀ ਤੁਸੀਂ, ਸਿੱਧਾ ਫੜੋ ਜੀ।
ਆਹ ਲਓ ਸਰ।
ਆਹ ਦੇਖੋ ਬਾਈ ਦਾ ਕਾਰਡ ਆ, ਕਿਸੇ ਕੋਈ ਪ੍ਰੋਗਰਾਮ ਹੁੰਦਾ ਬਾਈ ਨਾਲ ਸੰਪਰਕ ਕਰ ਸਕਦੇ ਹੋ, ਆਪਾਂ ਨੰਬਰ ਦਿਖਾਤੇ ਜੀ, ਠੀਕ ਹੈ ਜੀ। ਤੇ ਆਹ ਦੇਖੋ ਜੀ ਬੱਚੇ ਟ੍ਰੇਨ ਵਿੱਚ, ਆਹ ਦੇਖੋ ਟ੍ਰੇਨ ਆ ਰਹੀ ਹੈ, ਟ੍ਰੇਨ ਆ ਰਹੀ ਹੈ, ਦੇਖੋ ਜੀ। ਹਾਂਜੀ, ਕਿੰਨੇ ਰੁਪਏ ਟਿਕਟ ਹੁੰਦੀ ਹੈ ਇਸ ਵੀਰ ਜੀ ਇਸ ਦੀ?
30 ਰੁਪਏ।
ਹਾਂਜੀ?
30 ਰੁਪਏ, 30 ਰੁਪਏ।
ਟਿਕਟ ਹੈ ਜੀ ਇਸ ਦੀ, ਇਸੇ ਟ੍ਰੇਨ ਦੀ। ਕਿੰਨੇ ਗੇੜੇ ਦੇ ਦਿੰਦੇ ਪਰ 30 ਰੁਪਏ ਦੇ ਵਿੱਚ?
10-15 ਗੇੜੇ ਆ ਜਾਂਦੇ।
ਅੱਛਾ ਜੀ।
ਖੁੱਲ੍ਹਾ ਟਾਈਮ ਜੀ।
ਖੁੱਲ੍ਹਾ ਟਾਈਮ ਆ ਬਾਈ ਕਹਿੰਦਾ, ਜਿੰਨੇ ਮਰਜ਼ੀ।
ਕਿਹੜੀ ਜਗ੍ਹਾ ਤੋਂ ਆਏ ਫਿਰ ਤੁਸੀਂ? ਕਿਹੜੀ ਜਗ੍ਹਾ? ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਪੰਡਰਾਲੀ ਤੋਂ ਇਹ ਲੋਕਲ ਹੈ ਜੀ ਉਰੇ।
ਅੱਛਾ ਜੀ, ਲੋਕਲ ਆ।
ਹਾਂਜੀ।
ਬਾਬਾ ਜੀ ਦੇ ਦਰਸ਼ਨ ਹੋ ਗਏ?
ਬਹੁਤ ਵਧੀਆ ਹੋ ਗਏ ਜੀ, ਬਹੁਤ ਵਧੀਆ।
ਅੱਛਾ ਜੀ।
ਹਾਂਜੀ।
ਲਗਾਤਾਰ ਹੀ ਆਉਂਦੇ ਹੋ?
ਹਾਂਜੀ, ਲਗਾਤਾਰ। ਆਪਣਾ ਲਵੇ ਲੋਕਲ ਆਏ ਸੰਡੇ ਆਉਂਦੇ।
ਹਰ ਸੰਡੇ ਆਉਂਦੇ ਹੋ, ਪਰ ਆਪਣਾ ਇਲਾਕਾ ਨਾ ਜੀ ਇਹ। ਠੀਕ ਹੈ ਜੀ। ਆਪਣਾ ਨਾ YouTube channel ਹੈ ਜੀ, ਆਪਣਾ ਪੰਜਾਬ 794।
ਆਪਣਾ ਪੰਜਾਬ 794।
ਹਾਂਜੀ, ਹਾਂਜੀ। ਤੇ ਇਹਨਾਂ ਦੇ ਬੱਚੇ ਨੇ ਇਸ ਦੇ ਵਿੱਚ ਟ੍ਰੇਨ ਵਿੱਚ ਆਨੰਦ ਮੌਜਾਂ ਮਾਣ ਰਹੇ ਨੇ। ਤੇ ਵੀਰ ਹੋਣੀ ਕਹਿੰਦੇ ਮਾੜੇ ਕਰ ਦਿਓ ਵੀਡੀਓ। ਮੈਂ ਜੀ ਜ਼ਰੂਰ। ਹਾਂਜੀ ਹਾਂ, ਦੇਖੋ ਇੱਕ ਵੱਡਾ ਬੱਚਾ ਇਸ ਦੇ ਵਿੱਚ, ਛੋਟਾ ਜਿਹਾ। ਹਾਂ, ਚਲੋ ਬੱਚਾ ਹੀ ਹੈ ਇਹ ਵੀ। ਹਾਂਜੀ ਹਾਂ, ਹਾਂਜੀ, ਹਾਂਜੀ। ਹਾਂ, ਇਹ ਬੱਚੇ ਨੇ ਜਿਹੜੇ ਅੱਗੇ ਜਾ ਰਹੇ ਨੇ, ਦੇਖ ਸਕਦੇ ਹੋ ਤੁਸੀਂ। ਹਾਂਜੀ, ਹਾਂਜੀ। ਬਹੁਤ ਹੀ ਵਧੀਆ ਟ੍ਰੇਨ ਆ, ਇੰਜੋਏ ਕਰ ਰਹੇ ਨੇ ਬੱਚੇ। ਜਿਹੜਾ ਇਹ ਬਚਪਨ ਹੁੰਦਾ ਜੀ, ਇਹ ਰਾਜਾ ਬਚਪਨ ਹੁੰਦਾ, ਕੋਈ ਲੈਣ ਦੇਣ ਦੀ ਕੋਈ ਟੈਨਸ਼ਨ ਨਹੀਂ ਹੁੰਦੀ ਕਿਸੇ ਦੀ। ਚਲੋ ਆਪਾਂ ਅੱਗੇ ਫਿਰ ਦਿਖਾਉਂਦੇ ਹਾਂ ਮੇਲਾ, ਹੈਂ, ਬਾਬਾ ਬੀਰਮਦਾਸ ਜੀ ਦਾ ਦਿਖਾਉਂਦੇ ਹਾਂ ਡੇਰਾ, ਨਾਲੇ ਅੱਗੇ ਪਹੁੰਚਦੇ ਹਾਂ ਆਪਾਂ। ਆਪਾਂ ਦਿਖਾਇਆ ਤੁਹਾਨੂੰ ਮੇਲਾ, ਦੁਕਾਨਾਂ ਲੱਗੀਆਂ ਹੋਈਆਂ ਤੇ ਵੀਰ ਕੇਵਲ ਸਿੰਘ ਜੀ ਪਹੁੰਚੇ ਹੋਏ ਨੇ। ਮਾਨਾ ਮੇਲਾ ਹੀ ਲੁੱਟ ਲਿਆ ਕੇਵਲ ਸਿੰਘ ਜੀ ਉਹਨਾਂ ਨੇ। ਹੈਂ? ਦੇਖਿਆ ਫਿਰ ਮੇਲਾ? ਠੀਕ ਹੈ ਜੀ। ਮੈਂ ਬਾਈ ਵੀ ਕਹਿੰਦਾ, ਕਈ ਵਾਰੀ ਕਿਹਾ ਇਹਨਾਂ ਨੇ ਵੀ ਸਾਡੀ ਵੀਡੀਓ ਕਰਿਆ ਕਰੋ, ਅੱਜ ਆਪਣੇ ਹੱਥ ਆ ਗਏ ਇਹ। ਮੈਂ ਚਲੋ ਅੱਜ ਚੱਕ ਲਈਏ ਫਿਰ ਫਾਇਦਾ ਇਹਨਾਂ ਦਾ।
ਚੱਕ ਲਿਆ ਫਿਰ।
ਹਾਂਜੀ ਹਾਂ, ਚੱਕ ਲਿਆ।
ਚਲੋ ਠੀਕ ਹੈ।
ਠੀਕ ਹੈ, ਠੀਕ ਆ। ਦੇਖਿਆ ਕਰੋ ਪਰ ਕਮੈਂਟ ਵੀ ਕਰਿਆ ਕਰੋ ਵੀਡੀਓ 'ਚ, ਹੈ ਨਾ। ਤੇ ਆਪਾਂ ਫਿਰ ਦਿਖਾਉਂਦੇ ਹਾਂ ਬਾਬਾ ਬੀਰਮਦਾਸ ਜੀ ਦਾ ਡੇਰਾ। ਹਾਂਜੀ, ਆਪਾਂ ਜ਼ੂਮ ਕਰਕੇ ਦਿਖਾ ਦਿੰਦੇ ਹਾਂ ਥੋੜ੍ਹਾ ਜਿਹਾ, ਦੇਖਦੇ ਹਾਂ। ਆਹ ਗੇਟ ਆ, ਦੇਖੋ ਜੀ ਤੁਸੀਂ। ਹਾਂਜੀ, ਆਪਾਂ ਫਿਰ ਅੱਗੇ ਪਹੁੰਚਦੇ ਹਾਂ। ਚਲੋ ਜਾਂਦੇ ਹਾਂ ਅੱਗੇ, ਪਹੁੰਚ ਕੇ ਦਿਖਾਉਂਦੇ ਹਾਂ ਆਪਾਂ। ਹਾਂਜੀ, ਆ ਜਾਓ ਫਿਰ। ਹਾਂਜੀ ਦਰਸ਼ਕੋ, ਇੱਥੇ ਕਾਫੀ ਤਰ੍ਹਾਂ ਦੀਆਂ ਦੁਕਾਨਾਂ ਲੱਗੀਆਂ ਨੇ, ਕਾਫੀ ਖਿਡੌਣਿਆਂ ਦੀਆਂ ਦੁਕਾਨਾਂ, ਬਰਤਨਾਂ ਦੀਆਂ ਦੁਕਾਨਾਂ ਹੈ, ਕੱਪ ਹਰ ਇੱਕ ਤਰ੍ਹਾਂ ਦੇ। ਆਹ ਦੇਖੋ ਜੀ, ਕਿੰਨੇ ਵਧੀਆ ਪਲੇਟਾਂ ਲੱਗੀਆਂ ਹੋਈਆਂ ਨੇ, ਕੱਪ ਡਿਜ਼ਾਈਨ ਹੈ ਨਾ, ਬਹੁਤ ਹੀ ਵਧੀਆ। ਘਰ ਵਿੱਚ ਵਰਤਣ ਵਾਲੀਆਂ ਚੀਜ਼ਾਂ, ਬੱਚਿਆਂ ਦੇ ਖਿਡੌਣੇ ਵਗੈਰਾ ਹੋ ਗਏ ਨਾ। ਆਹ ਫੁੱਲ ਗੁਲਦਸਤੇ ਵਗੈਰਾ। ਆਹ ਦੇਖੋ ਜੀ ਬਰਤਨ। ਇਹ ਆ ਮੇਲਾ ਲੱਗਿਆ ਹੋਇਆ ਬਾਬਾ ਬੀਰਮਦਾਸ ਜੀ ਦੇ ਸਥਾਨ ਤੇ, ਬਹੁਤ ਹੀ ਆਏ ਸਾਲ ਭਰਦਾ ਇਹ, ਕਾਫੀ ਕਾਫੀ ਵੱਡੀ ਮਾਤਰਾ ਦੇ ਵਿੱਚ।
ਬਾਬਾ ਜੀ ਦੇ ਸਥਾਨ ਤੇ ਪਹੁੰਚੇ ਹੋਏ ਆ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਵਧੀਆ ਡੈਕੋਰੇਸ਼ਨ ਗੇਟ ਦੀ। ਧੰਨ ਧੰਨ ਬਾਬਾ ਬੀਰਮਦਾਸ ਮਹਾਰਾਜ ਜੀ। ਤੇ ਤੁਸੀਂ ਵੇਖ ਸਕਦੇ ਹੋ, ਕਾਫੀ ਗੱਡੀਆਂ ਕਾਰਾਂ ਖੜੀਆਂ ਨੇ, ਦੂਰੋਂ ਦੂਰੋਂ ਲੋਕ ਆਉਂਦੇ ਨੇ ਗੱਡੀਆਂ ਕਾਰਾਂ ਦੇ ਵਿੱਚ। ਤੇ ਆਪਾਂ ਫਿਰ ਅੱਗੇ ਆ ਕੇ ਹੁਣ ਦਰਸ਼ਨ ਕਰਾਉਂਦੇ ਆ, ਪਹੁੰਚਦੇ ਆ ਅੰਦਰ ਦਰਬਾਰ ਸਾਹਿਬ ਦੇ ਵਿੱਚ। ਹਾਂਜੀ, ਇਹ ਤਪ ਸਥਾਨ ਆ ਬਾਬਾ ਬੀਰਮਦਾਸ ਜੀ ਦਾ। ਤੇ।